ਅੱਜ ਕੱਲ੍ਹ ਹਰ ਇੱਕ ਵਿਅਕਤੀ ਦੇ ਕੋਲ ਆਧਾਰ ਕਾਰਡ ਹੋਣਾ ਲਾਜ਼ਮੀ ਹੋ ਗਿਆ ਹੈ। ਭਾਵੇਂ ਤੁਸੀਂ ਬੈਂਕ ਦੇ ਨਾਲ ਜੁੜਿਆ ਕੋਈ ਕੰਮ ਕਰਵਾਉਣਾ ਹੋਵੇ, ਸਕੂਲ ਕਾਲਜ ਦੇ ਵਿੱਚ ਐਡਮਿਸ਼ਨ ਲੈਣੀ ਹੋਵੇ, ਕੋਈ ਸਰਕਾਰੀ ਕੰਮ ਕਰਵਾਉਣਾ ਹੋਵੇ, ਕੋਈ ਜ਼ਰੂਰੀ ਦਸਤਾਵੇਜ਼ ਬਣਾਉਣੇ ਹੋਣ ਜਾਂ ਸਿਮ ਕਾਰਡ ਹੀ ਲੈਣਾ ਹੋਵੇ, ਹਰ ਜਗ੍ਹਾ ਆਧਾਰ ਕਾਰਡ ਦੀ ਲੋੜ ਪੈਂਦੀ ਹੀ ਪੈਂਦੀ ਹੈ। ਆਧਾਰ ਕਾਰਡ ਦੇ ਨਾਲ ਇੱਕ ਮੋਬਾਈਲ ਨੰਬਰ ਜੁੜਿਆ ਹੁੰਦਾ ਹੈ, ਜਿਸ ਤੇ OTP ਆਉਂਦਾ ਹੈ ਤੇ ਇਸੇ ਰਾਹੀਂ ਤੁਹਾਡੇ ਕਈ ਕੰਮ ਪੂਰੇ ਹੁੰਦੇ ਨੇ। ਪਰ ਜੇਕਰ ਤੁਹਾਡਾ ਮੋਬਾਈਲ ਨੰਬਰ ਕਿਸੇ ਕਾਰਨ ਬੰਦ ਹੋ ਜਾਵੇ ਤਾਂ ਤੁਹਾਡੇ ਕੰਮ ਰੁਕ ਸਕਦੇ ਨੇ। ਅਜਿਹੇ ਦੇ ਵਿੱਚ ਤੁਹਾਨੂੰ ਆਧਾਰ ਕਾਰਡ ਦੇ ਨਾਲ ਜੁੜੇ ਮੋਬਾਈਲ ਨੰਬਰ ਨੂੰ ਲਿੰਕ ਕਰਵਾਉਣਾ ਹੋਵੇਗਾ, ਤਾਂ ਜੋ ਸਾਰੇ ਕੰਮ ਆਸਾਨੀ ਦੇ ਨਾਲ ਹੋ ਸਕਣ। ਹੁਣ ਇਹ ਸਵਾਲ ਹੈ ਕਿ ਆਧਾਰ ਕਾਰਡ ਦੇ ਨਾਲ ਨਵਾਂ ਮੋਬਾਈਲ ਨੰਬਰ ਕਿਵੇਂ ਲਿੰਕ ਕਰੀਏ? ਤਾਂ ਇਸ ਲਈ ਤੁਹਾਨੂੰ ਸੇਵਾ ਕੇਂਦਰ ਯਾਨੀ ਕਿ ਸਰਵਿਸ ਸੈਂਟਰ ਜਾਣਾ ਪਵੇਗਾ ਤੇ ਉੱਥੇ ਜ਼ਰੂਰੀ ਦਸਤਾਵੇਜ਼ ਯਾਨੀ ਕਿ ਇੰਪੋਰਟੈਂਟ ਡਾਕੂਮੈਂਟਸ ਭਰ ਕੇ ਆਪਣਾ ਮੋਬਾਈਲ ਨੰਬਰ ਅਪਡੇਟ ਕਰਵਾਉਣਾ ਹੋਵੇਗਾ। ਸਾਰੀ ਵੈਰੀਫਿਕੇਸ਼ਨ ਪ੍ਰਕਿਰਿਆ ਪੂਰੀ ਹੋਣ ਤੋਂ ਬਾਅਦ ਤੁਹਾਡਾ ਮੋਬਾਈਲ ਨੰਬਰ ਸਿਸਟਮ ਦੇ ਵਿੱਚ ਅਪਡੇਟ ਹੋ ਜਾਵੇਗਾ। ਕੁਝ ਦਿਨਾਂ ਤੱਕ ਤੁਹਾਡਾ ਨਵਾਂ ਮੋਬਾਈਲ ਨੰਬਰ ਆਧਾਰ ਕਾਰਡ ਦੇ ਨਾਲ ਲਿੰਕ ਹੋ ਜਾਵੇਗਾ। ਇਸ ਤਰ੍ਹਾਂ ਤੁਸੀਂ ਆਸਾਨੀ ਦੇ ਨਾਲ ਆਪਣਾ ਨਵਾਂ ਮੋਬਾਈਲ ਨੰਬਰ ਆਧਾਰ ਕਾਰਡ ਦੇ ਨਾਲ ਲਿੰਕ ਕਰ ਸਕਦੇ ਹੋ ਤੇ ਕਿਸੇ ਵੀ ਸਰਕਾਰੀ ਜਾਂ ਪਰਸਨਲ ਕੰਮ ਦੇ ਵਿੱਚ ਬਿਨਾਂ ਰੁਕਾਵਟ OTP ਪ੍ਰਾਪਤ ਕਰ ਸਕਦੇ ਹੋ।